ਦੇਖਣ ਨੂੰ ਮਿਲੀ ਹੈ। ਪਨਬਸ ਰੋਡਵੇਜ਼ ਕੰਟਰੈਕਟ ਕਰਮਚਾਰੀਆਂ ਅਤੇ ਸੀਟੀਯੂ ਦੇ ਸੱਦੇ ਤੇ chakka jam ਕੀਤਾ ਗਿਆ। ਰੋਡਵੇਜ਼ ਤੋਂ ਇਲਾਵਾ ਕਈ ਸਮੂਹਾਂ ਨੇ ਵੀ ਇਸ chakka jam ਦੇ ਵਿੱਚ ਹਿੱਸਾ ਲਿਆ। ਇੱਕ ਵੀ ਬੱਸ ਨੂੰ ਨਵਾਂਸ਼ਹਿਰ ਡਿਪੂ ਤੋਂ ਬਾਹਰ ਨਹੀਂ ਜਾਣ ਦਿੱਤਾ ਗਿਆ। ਠੇਕਾ ਕਰਮਚਾਰੀਆਂ ਅਤੇ ਆਊਟਸੋਰਸਿੰਗ ਕਰਮਚਾਰੀਆਂ ਨੇ ਬੱਸ ਸਟੈਂਡ ਦੇ ਵਿੱਚ ਮੈਟ ਵਿਛਾਏ ਅਤੇ ਸਰਕਾਰ ਦੇ ਵਿਰੁੱਧ ਨਾਅਰੇਬਾਜ਼ੀ ਕੀਤੀ ਹੈ। ਰੋਡਵੇਜ਼ ਕਰਮਚਾਰੀ ਆਗੂਆਂ ਨੇ ਕਿਹਾ ਕਿ ਉਹ ਕੇਂਦਰ ਸਰਕਾਰ ਦੇ ਚਾਰ ਕਾਲੇ ਕਾਨੂੰਨਾਂ ਦੇ ਵਿਰੁੱਧ ਹਨ ਅਤੇ ਪੁਰਾਣੀ ਪੈਨਸ਼ਨ ਬਹਾਲ ਕਰਨ, ਰੈਗੂਲਰ ਕਰਨ, ਭਰਤੀ ਕਰਨ, ਅਸਥਾਈ ਕਰਮਚਾਰੀਆਂ ਨੂੰ ਸਥਾਈ ਕਰਨ ਵਰਗੀਆਂ ਹੋਰ ਮੰਗਾਂ ਵੀ ਰੱਖੀਆਂ ਗਈਆਂ ਨੇ।
ਅੱਜ ਦੇਸ਼ ਵਿਆਪੀ ਹੜਤਾਲ ਹੈ। ਦੇਸ਼ ਦੀਆਂ 10 ਟ੍ਰੇਡ ਯੂਨੀਅਨਾਂ, ਫੈਡਰੇਸ਼ਨਾਂ, ਜਨਤਕ ਜਥੇਬੰਦੀਆਂ, ਸੰਯੁਕਤ ਕਿਸਾਨ ਮੋਰਚਾ, ਸਾਰਿਆਂ ਨੇ ਹੀ ਹਿੰਦੁਸਤਾਨ ਵਿੱਚ ਮੋਦੀ ਸਰਕਾਰ ਦੇ ਖਿਲਾਫ ਜਿਹੜੀ ਹੈ ਸਟ੍ਰਾਈਕ ਕੀਤੀ ਹੈ। ਤੇ ਇਹ ਜਿਹੜੇ ਰੋਡਵੇਜ਼ ਵਾਲੇ ਹੈ, ਪਨਬਸ, ਇਹ ਸਾਡਾ ਇੱਕ ਹਿੱਸਾ ਹੈ, ਸਾਡੇ ਨਾਲ ਇਹਦੀ ਐਫੀਲੀਏਸ਼ਨ ਹੈ। ਅਸੀਂ ਅੱਜ ਮੰਗ ਕਰਦੇ ਹਾਂ ਕਿ ਜਿਹੜੇ ਸਰਕਾਰ ਨੇ ਚਾਰ ਕੋਡ ਬਣਾਏ, ਸਾਡੇ 39 ਕੋਡ ਹੈ ਜਿਹੜੇ ਲੇਬਰ ਕੋਡ ਹੈ, ਜਿਹੜੇ ਸਾਡੇ ਮਤਲਬ ਬਦਲ ਕੇ ਚਾਰ ਕੋਡ ਬਣਾ ਦਿੱਤੇ। ਚਾਰ ਕੋਡਾਂ ਦਾ ਅਰਥ ਹੈ ਵੀ ਸਾਡੇ ਸਾਰੇ ਹੀ ਅਧਿਕਾਰ ਹੈ ਖੋਹ ਲਏ, ਸਾਡਾ ਟ੍ਰੇਡ ਯੂਨੀਅਨ ਹੱਕ ਖੋਹ ਲਏ, ਇਕੁਅਲ ਵਰਕ ਇਕੁਅਲ ਪੇ ਦਾ ਜਿਹੜਾ ਫਾਰਮੂਲਾ ਖੋਹ ਲਿਆ, ਸਾਨੂੰ ਜਿਹੜਾ ਹੈ ਉਹ ਮਿਨੀਮਮ ਵੇਜ ਜਿਹੜੀ ਹੈ ਉਹ ਖੋਹ ਲਈ, ਸਾਨੂੰ ਸਟ੍ਰਾਈਕ ਦਾ ਕੋਈ ਹੱਕ ਨਹੀਂ। ਸਾਡੇ ਸੰਵਿਧਾਨ ਨੂੰ ਬਦਲਿਆ ਜਾ ਰਿਹਾ ਹੈ, ਸਾਡੀ ਏਕਤਾ ਅਖੰਡਤਾ ਨੂੰ ਤੋੜਿਆ ਜਾ ਰਿਹਾ ਹੈ। ਅੱਜ ਦੇਸ਼ ਦੇ ਲੋਕ ਸਾਰੇ ਇਕੱਠੇ ਹੋ ਕੇ ਦੇਸ਼ ਦੀ ਰਾਖੀ, ਸੰਵਿਧਾਨ ਦੀ ਰਾਖੀ ਦੀ ਗੱਲ ਕਰਨਗੇ, ਟ੍ਰੇਡ ਯੂਨੀਅਨ ਦੀ ਹੱਕ ਦੀ ਗੱਲ ਕਰਨਗੇ, ਇਕੁਅਲ ਵਰਕ ਇਕੁਅਲ ਪੇ ਦੀ ਗੱਲ ਕਰਨਗੇ। ਸਾਰਿਆਂ ਤੋਂ ਵੱਡੀ ਜਿਹੜੀ ਸਾਡੀ ਮੰਗ ਹੈ ਕਿ ਅਸੀਂ ਠੇਕਾ ਸਿਸਟਮ ਦੇ ਖਿਲਾਫ ਸਾਰੇ ਹਿੰਦੁਸਤਾਨ 'ਚ ਆਵਾਜ਼ ਉਠਾ ਰਹੇ ਹਾਂ ਕਿ ਪਬਲਿਕ ਸੈਕਟਰ ਦੀ ਰਾਖੀ ਕੀਤੀ ਜਾਵੇ ਤੇ ਠੇਕੇ ਤੇ ਭਰਤੀ ਜਿਹੜੇ ਕੀਤੇ ਲੋਕ, ਇਹਨਾਂ ਨੂੰ ਰੈਗੂਲਰ ਕੀਤਾ ਜਾਵੇ, ਤਾਂ ਕਿ ਸਾਡਾ ਪਬਲਿਕ ਸੈਕਟਰ ਵੀ ਬਚ ਸਕੇ, ਲੋਕਾਂ ਦਾ ਵੀ ਵਿਕਾਸ ਹੋ ਕੇ ਤੇ ਲੋਕ ਵੀ ਜਿਹੜੇ ਆ, ਇਹਨਾਂ ਨੂੰ ਨੌਕਰੀ ਜਿਹੜੀ ਇਹਨਾਂ ਦੀ ਸੇਫਟੀ ਹੋਵੇ। ਅੱਜ ਅਸੀਂ ਸਾਰੀਆਂ ਹੀ ਮੰਗਾਂ ਦਾ ਰੋਡਵੇਜ਼ ਵਾਲਿਆਂ ਦਾ ਵੀ ਅੱਜ ਵੀ ਕਰਦੇ ਹਾਂ, ਕੱਲ੍ਹ ਨੂੰ ਵੀ ਕਰਾਂਗੇ, ਪਰਸੋਂ ਨੂੰ ਵੀ ਕਰਾਂਗੇ, ਕਿਉਂਕਿ ਸਾਡੀ ਇਹਦੇ ਨਾਲ ਅਫੀਲੀਏਸ਼ਨ ਹੈ।
ਮੈਂ ਨਵਾਂਸ਼ਹਿਰ ਡਿਪੂ ਦਾ ਪਨਬਸ PRTC contract worker union 25/11 ਦਾ ਡਿਪੂ ਪ੍ਰਧਾਨ ਨਰਿੰਦਰ ਪੰਡੋਰੀ। ਤੇ ਜਿਹੜਾ ਅੱਜ ਸਾਡੇ ਵੱਲੋਂ C2 CITU ਦੇ ਸੱਦੇ ਤੇ, 32 ਟ੍ਰੇਡ ਯੂਨੀਅਨ ਦੇ ਸੱਦੇ ਤੇ ਜਿਹੜੀ ਕਿ ਅੱਜ ਸਟ੍ਰਾਈਕ ਸਾਡੇ ਪਨਬਸ ਵੱਲੋਂ ਵੀ ਜਿਹੜੀ ਕਿ 3 ਦਿਨ ਦੀ ਰੱਖੀ ਗਈ ਹੈ, ਉਹਨਾਂ ਦੇ ਸੱਦੇ ਤੇ ਅੱਜ 100% ਜਿਹੜਾ ਭਾਰਤ ਬੰਦ ਦਾ ਅਸੀਂ ਸਮਰਥਨ ਕਰਦੇ ਹਾਂ। ਸਾਡੀਆਂ ਜਿਹੜੀਆਂ ਬੱਸਾਂ ਉਹ 100% ਪਨਬੱਸਾਂ ਬੰਦ ਆ। ਇਹਦੇ ਵਿੱਚ ਅਸੀਂ ਦੱਸਣਾ ਚਾਹੁੰਦੇ ਹਾਂ ਕਿ ਸਾਡੇ ਜਿਹੜੇ ਤੇ 3-4 ਲੇਬਰ ਐਕਟ ਸੈਂਟਰ ਸਰਕਾਰ ਵੱਲੋਂ ਜਿਹੜੇ ਲੋਕਾਂ ਤੇ ਲਾਗੂ ਕੀਤੇ ਜਾਂਦੇ, ਇੱਕ ਤਾਂ ਉਹਦੇ ਵਿਰੋਧ ਵਿੱਚ ਮਜ਼ਦੂਰਾਂ ਤੇ ਜਿਹੜੇ ਐਕਟ ਬਣਦੇ ਆ ਤੇ ਉਹ ਜਿਹੜੇ ਐਕਟ ਵਾਪਸ ਲਵੇ ਸਰਕਾਰ। ਦੂਜਾ ਸਾਡੀਆਂ ਆਪਣੀਆਂ ਮੰਗਾਂ ਪਨਬੱਸ ਦੀਆਂ ਸਾਡੇ ਨਾਲ ਪਿਛਲੇ ਸਾਲ, ਅੱਜ 1 ਸਾਲ ਬੀਤ ਗਿਆ ਪੂਰਾ, 1 ਸਾਲ 10 ਦਿਨ ਬੀਤ ਗਏ। ਮੁੱਖ ਮੰਤਰੀ ਸਾਹਿਬ ਨੇ ਆਪ ਮੀਟਿੰਗ ਕਰਕੇ 1 ਜੁਲਾਈ 2024 ਦੇ ਵਿੱਚ ਜਲੰਧਰ ਦੇ ਵਿੱਚ ਸਾਨੂੰ ਕਿਹਾ ਸੀ ਕਿ ਤੁਹਾਡੇ ਤੇ ਅਸੀਂ ਵੱਖਰੀ ਪਾਲਿਸੀ ਬਣਾ ਕੇ ਜਿਹੜੀ ਕਿ ਲਾਗੂ ਕੀਤੀ ਜਾਊਗੀ, ਲੇਕਿਨ ਅੱਜ 1 ਸਾਲ ਬਾਵਜੂਦ ਹੋਣ ਦੇ ਬਾਵਜੂਦ ਵੀ ਸਾਡੇ ਕੋਲ ਜਿਹੜੇ ਸਾਡੇ ਹੱਥ ਹੈ ਉਹ ਖਾਲੀ ਦੇ ਖਾਲੀ ਹੈ। ਸਾਡੇ ਰੋਡਵੇਜ਼ ਦੇ ਵਿੱਚ ਕਮ ਸੇ ਕਮ ਵੀ 8 ਤੋਂ 9000 ਬੰਦਾ ਜਿਹੜਾ ਕੰਮ ਕਰਦਾ ਰੋਡਵੇਜ਼ ਪੀਆਰਟੀਸੀ ਦੇ ਵਿੱਚ, ਸਾਰੇ ਦੇ ਸਾਰੇ ਕੱਚੇ ਮੁਲਾਜ਼ਮ ਹੈ।